ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਸੋ ਦੋਸਤੋ, ਜਿਹੜੀ ਤੁਸੀਂ ਇਹ ਸਰਹੰਦੀ ਇੱਟ ਨਾਲ ਬਣਿਆ ਹੋਇਆ ਮਕਬਰਾ ਦੇਖ ਰਹੇ ਹੋ ਨਾ, ਸੋਸ਼ਲ ਮੀਡੀਆ ਸਾਈਟ ਤੇ ਸ਼ਹੀਦੀ ਜੋੜ ਸਿੰਘ ਸਭਾ ਦੇ ਦਿਨਾਂ ਦੇ ਵਿੱਚ ਇਸ ਦੀ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਔਰ ਲੋਕ ਸਵਾਲ ਕਰ ਰਹੇ ਸੀਗੇ ਵੀ ਇਹ ਮਕਬਰਾ ਹੈ ਕਿਹਦਾ। ਜੇਕਰ ਇਸ ਬਾਰੇ ਕਿਸੇ ਨੂੰ ਜਾਣਕਾਰੀ ਹੋਵੇ ਤਾਂ ਸਾਨੂੰ ਜ਼ਰੂਰ ਦੱਸਿਓ। ਔਰ ਰਮੇਸ਼ ਵੀਰ ਮੇਰੇ ਨਾਲ ਨੇ, ਜਿਹੜੇ ਕਿ ਬਹੁਤ ਜ਼ਿਆਦਾ ਜਾਣਕਾਰੀ ਰੱਖਦੇ ਆ, ਔਰ ਆਪਾਂ ਚੱਲਾਂਗੇ ਹੁਣ ਇਸ ਮਕਬਰੇ ਦੇ ਅੰਦਰ। ਸਰਹੰਦੀ ਇੱਟ ਦੇ ਨਾਲ ਇਹ ਮਕਬਰਾ ਬਣਿਆ ਹੋਇਆ। ਰਮੇਸ਼ ਜੀ, ਕੀ ਹਾਲ ਚਾਲ ਨੇ ਤੁਹਾਡੇ? ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ ਭਾਜੀ, ਸਭ ਠੀਕ ਠਾਕ ਜੀ।
ਤੇ ਇਹ ਨਾ ਜਿਹੜੀ ਇਮਾਰਤ ਆ ਨਾ, ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਹੈ।
ਬਿਲਕੁਲ, ਮੈਨੂੰ ਵੀ ਹੁਣੇ ਪਤਾ ਲੱਗਿਆ ਜੀ ਵੀ ਇਹ ਬਹੁਤ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਪਰ।
ਹਾਂ ਤੇ ਆਜੋ ਤਾਂ ਫਿਰ ਥੋੜ੍ਹਾ ਜਿਹਾ ਦੱਸੋ, ਇਸ ਦੇ ਬਾਰੇ ਜਾਣਕਾਰੀ ਦਿਓ ਕਿ ਤਾਂ ਕਰਕੇ ਜਿਹੜੇ ਨੌਜਵਾਨ ਵੀ ਮਤਲਬ ਉਹਨਾਂ ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਪਤਾ ਲੱਗ ਸਕੇ ਇਸ ਬਾਰੇ।
ਜੀ ਬਿਲਕੁਲ। ਬਿਲਕੁਲ, ਜਿੱਥੋਂ ਤੱਕ ਜੀ ਮੈਂ ਆਪਣੀ ਸਟੱਡੀ ਕਰੀ ਹੈ, ਅਸਲ ਦੇ ਵਿੱਚ ਇਸ ਮਕਬਰੇ ਨੂੰ ਹਾਥੀ ਦਾ ਮਕਬਰਾ ਕਿਹਾ ਜਾਂਦਾ ਜੀ।
ਹਾਂਜੀ। ਹਾਥੀ ਦਾ ਮਕਬਰਾ।
ਹਾਥੀ ਦਾ ਮਕਬਰਾ ਕਿਹਾ ਜਾਂਦਾ, ਪਰ ਇਹਦੇ ਅੰਦਰ ਆਪ ਜੀ ਜੇਕਰ ਦੇਖੋਗੇ ਤਾਂ ਦੋ ਕਬਰਾਂ ਨੇ ਜੀ।
ਦੋ ਕਬਰਾਂ।
ਦੋ ਕਬਰਾਂ ਸਭ ਤੋਂ ਵੱਡੀਆਂ ਕਬਰਾਂ ਨੇ। ਹੋ ਸਕਦਾ ਵੀ ਇੱਕ ਕਬਰ ਹੈ ਜਿਹੜੀ ਜੀ ਉਹ ਹਾਥੀ ਦੀ ਹੋ ਸਕਦੀ ਹੈ, ਬਾਕੀ ਦੂਸਰੀ ਜਿਹੜੀ ਕਬਰ ਹੈ ਜੀ, ਹਾਂ ਮੈਂ ਆਪ ਜੀ ਨੂੰ ਅੰਦਰ ਬਿਲਕੁਲ ਦਿਖਾਉਣਾ, ਬਾਕੀ ਜਿਹੜੀ ਕਬਰਾਂ ਨੇ ਆਪ ਜੀ ਉਹਨਾਂ ਨੂੰ ਦਿਖਾਇਓ, ਫਿਰ ਪਤਾ ਲੱਗ ਸਕਦਾ ਜੀ ਇਸ ਵੀ ਇਹਦੀ ਮਹੱਤਤਾ ਕੀ ਹੈ ਮਕਬਰੇ ਦੀ।
ਹਾਂ, ਅੰਦਰ ਚੱਲੀਏ ਆਪਾਂ ਰਮੇਸ਼ ਜੀ? ਹਾਂ। ਬਿਲਕੁਲ ਬਿਲਕੁਲ। ਆਹ ਵੀਡੀਓ ਦੋਸਤੋ ਤੁਸੀਂ ਦੇਖੀ ਵੀ ਬਹੁਤ ਤੇਜ਼ੀ ਨਾਲ ਵਾਇਰਲ ਹੋਈ। ਆਹ ਲੋਕੇਸ਼ਨ ਤੁਸੀਂ ਦੇਖ ਲਓ, ਬਿਲਕੁਲ ਅਸੀਂ ਅੰਦਰ ਆ ਚੁੱਕੇ ਹਾਂ।
ਬਿਲਕੁਲ।
ਆ ਤੁਸੀਂ ਹਾਂ।
ਆਪ ਜੀ ਜਿਸ ਮੈਂ ਇਸ ਕਬਰ ਦੇ ਕੋਲ ਖੜ੍ਹਾ ਜੀ, ਇਹ ਸਭ ਤੋਂ ਵੱਡੀ ਕਬਰ ਹੈ, ਤਾਂ ਹੋ ਸਕਦਾ ਇਹਦੇ ਵਿੱਚ ਕੋਈ ਹਾਥੀ ਦਫਨਾਇਆ ਗਿਆ ਹੋਵੇ, ਜਿਸ ਨੂੰ ਹਾਥੀ ਦਾ ਮਕਬਰਾ ਕਹਿ ਕੇ ਬਿਆਨ ਕੀਤਾ ਗਿਆ ਜੀ।
ਹੂੰ ਹੂੰ ਹੂੰ
ਪਰ ਇਹਦੇ ਨਾਲ ਇੱਕ ਕਬਰ ਹੋਰ ਹੈ ਜਿਹੜੀ ਮੈਨੂੰ ਜਿੱਥੇ ਤੱਕ ਪਤਾ ਲੱਗਿਆ, ਜਦ ਤੱਕ ਮੈਂ ਸਟੱਡੀ ਕਰੀ ਹੈ, ਇਹ ਘੋੜੇ ਦੀ ਕਬਰ ਹੈ ਜੀ।
ਹੂੰ ਇਹ
ਬਿਲਕੁਲ, ਇਹ ਘੋੜੇ ਦੀ ਕਬਰ ਹੈ, ਕਿਉਂਕਿ ਇਹ ਕਬਰ ਬਿਲਕੁਲ ਨਾਲੇ ਹੈ।
ਹਾਂ
ਹੋ ਸਕਦਾ ਕੋਈ ਬਾਦਸ਼ਾਹ ਸਰਹਿੰਦ ਦੇ ਵਿੱਚ ਆਇਆ ਹੋਵੇ ਅਤੇ ਉਹਨਾਂ ਦੇ ਜਿਹੜੇ ਸਵਾਰ ਸੀਗੇ, ਚਾਹੇ ਉਹ ਹਾਥੀ ਸੀਗੇ ਚਾਹੇ ਘੋੜੇ ਸੀਗੇ, ਕਿਉਂਕਿ ਉਹ ਜ਼ਿਆਦਾਤਰ ਪਹਿਲਾਂ ਸੈਨਾ ਦੇ ਵਿੱਚ ਇਹੀ ਕੰਮ ਕਰਦੇ ਸੀਗੇ, ਅਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਮਕਬਰਾ ਬਣਾਇਆ ਗਿਆ ਹੋਵੇ।
ਹੂੰ ਹਾਂ ਹੂੰ ਹੂੰ
ਅਤੇ ਆਪ ਜੀ ਜੇਕਰ ਮਕਬਰੇ ਦੀ ਲੁੱਕ ਦੇਖੋਗੇ ਤਾਂ ਸਭ ਤੋਂ ਖੂਬਸੂਰਤ ਮਕਬਰਾ ਜੀ ਸਰਹਿੰਦ ਦੇ ਵਿੱਚ ਸਾਡੇ ਇਹ।
ਹੂੰ
ਇੱਟਾਂ ਤਰਾਸ਼ ਕੇ ਮਕਬਰਾ ਬਣਾਇਆ ਗਿਆ ਜੀ। ਇਹ ਇੱਟਾਂ ਤਰਾਸ਼ੀਆਂ ਗਈਆਂ, ਆਪ ਜੀ ਦੇਖੋ ਬਿਲਕੁਲ ਕਹਿਣ ਮਤਲਬ ਇੱਕ ਲੈਅ ਦੇ ਵਿੱਚ ਇੱਟਾਂ ਸਾਰੀਆਂ ਲੱਗੀਆਂ ਹੋਈਆਂ ਨੇ, ਤਰਾਸ਼ ਕੇ ਇਹਨੂੰ ਘੜ ਕੇ ਇੱਟਾਂ ਲਾਈਆਂ ਗਈਆਂ, ਡਿਜ਼ਾਇਨਿੰਗ ਕੀਤੀ ਗਈ ਹੈ ਅਤੇ ਉਹ ਡਿਜ਼ਾਇਨਿੰਗ ਵਿੱਚ ਆਪ ਜੀ ਦੇਖੋ ਸਜਾਵਟ ਕੀਤੀ ਗਈ ਹੈ, ਕਲਾਕ੍ਰਿਤੀ ਕੀਤੀ ਗਈ ਹੈ। ਇਸ ਕਰਕੇ ਇਹ ਮਕਬਰਾ ਬਹੁਤ ਖੂਬਸੂਰਤ ਹੈ। ਜਿਸ ਨੇ ਵੀ ਮਕਬਰਾ ਬਣਾਇਆ, ਜੋ ਵੀ ਬਾਦਸ਼ਾਹ ਉਰੇ ਆਇਆ, ਤਾਂ ਉਹਨੇ ਆਪਣੀ ਪੂਰੀ ਰੀਝ ਨਾਲ ਜੀ ਇਹ ਮਕਬਰਾ ਤਿਆਰ ਕੀਤਾ ਗਿਆ ਸੀਗਾ ਜੀ।
ਹੂੰ ਸਹੀ ਗੱਲ ਆ। ਅੱਛਾ, ਮੈਨੂੰ ਉਹ ਸਾਹਮਣੇ ਜਿਹੜੀ ਆਪਾਂ ਲੋਕੇਸ਼ਨ ਦੇਖਦੇ ਹਾਂ, ਉਹਦਾ ਕੀ ਮਤਲਬ ਹੋ ਸਕਦਾ ਕਿ ਜੇ ਆਪਾਂ ਹੁਣ ਦੇਖਿਆ ਜਾਵੇ ਕਿ ਕੋਈ ਨਿਸ਼ਾਨ ਦਿਖਾਈ ਦੇ ਰਹੇ ਨੇ ਉਹ?
ਜੀ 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 ਬਿਲਕੁਲ ਬਿਲਕੁਲ, ਮੈਂ ਆਪ ਜੀ ਨੂੰ ਇਹ ਗੱਲ ਦੱਸ ਰਿਹਾ, ਦੇਖੋ ਜਿਵੇਂ ਮੈਂ ਆਪ ਜੀ ਨੂੰ ਪਹਿਲਾਂ ਵੀ ਸਮਝਾ ਸਕਿਆ ਸੀਗਾ ਵੀ ਇਹ ਜਿਹੜੀ ਕਬਰ ਹੈ, ਹੋ ਸਕਦਾ ਇਹ ਹਾਥੀ ਦੀ ਕਬਰ ਹੈ, ਜਿਹਦੇ ਨਾਂ ਤੇ ਮਕਬਰਾ ਰੱਖਿਆ ਗਿਆ ਹੋਵੇ।
ਹੂੰ ਹੂੰ
ਇਹਦੇ ਨਾਲੇ ਬਿਲਕੁਲ ਜਿਹੜੀ ਆਪ ਜੀ ਕਬਰ ਦੇਖ ਰਹੇ ਹੋ, ਇਹ ਘੋੜੇ ਦੀ ਕਬਰ ਹੈ ਜੀ।
ਅੱਛਾ ਜੀ।
ਘੋੜੇ ਦੀ ਕਬਰ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਆਪ ਜੀ ਜਿਸ ਉਸ ਡਿਜ਼ਾਈਨਿੰਗ ਦੀ ਗੱਲ ਕਰ ਰਹੇ ਹੋ, ਅਸਲ ਦੇ ਵਿੱਚ ਦੇਖੋ ਜੀ ਧਿਆਨ ਨਾਲ, ਇਹ ਘੋੜੇ ਦੀ ਪੈੜ ਹੈ।
ਬਿਲਕੁਲ ਬਿਲਕੁਲ, ਮੈਂ ਉਹੀ ਜਿਹੜਾ ਘੋੜੇ ਦੀ,
ਜਿਹਨੂੰ ਆਪਾਂ ਘੋੜੇ ਦੀ ਖੁਰੀ ਕਹਿ ਦਿੰਦੇ ਹਾਂ, ਸੇਮ ਉਹਦੀ ਡਿਜ਼ਾਈਨਿੰਗ ਦੇ ਬਣਿਆ ਹੋਇਆ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਇੱਥੋਂ ਸਾਨੂੰ ਪਤਾ ਲੱਗਦਾ ਵੀ ਜਿਹੜਾ ਇਹ ਮਕਬਰਾ ਬਣਾਇਆ ਗਿਆ ਹੋਵੇ, ਹੋ ਸਕਦਾ ਘੋੜੇ ਦੀ ਯਾਦ ਵਿੱਚ ਵੀ ਬਣਾਇਆ ਗਿਆ ਹੋਵੇ।
ਘੋੜੇ ਦੀ ਯਾਦ ਵਿੱਚ,
ਕਿਉਂਕਿ ਇਹਦੇ ਜਿਹੜੇ ਇੱਥੇ ਐਲੀਵੇਸ਼ਨ ਜਾਂ ਕੋਈ ਇਹਦੇ ਵਿੱਚ ਜੀ ਯੂਜ਼ ਕੀਤੇ ਗਏ ਡਿਜ਼ਾਈਨਿੰਗ, ਤਾਂ ਉੱਥੋਂ ਆਪਾਂ 100% ਕਲੀਅਰ ਹੈ ਵੀ ਇਹ ਮਕਬਰਾ ਹਾਥੀ ਦਾ ਤੇ ਘੋੜੇ ਦਾ ਮਕਬਰਾ ਹੈ।
ਘੋੜੇ ਦਾ ਮਕਬਰਾ। ਔਰ ਦੋਸਤੋ, ਬਹੁਤ ਤੇਜ਼ੀ ਨਾਲ ਇਹ ਵੀਡੀਓ ਵਾਇਰਲ ਹੋ ਰਹੀ ਸੀ ਸੋਸ਼ਲ ਮੀਡੀਆ ਤੇ। ਦੇਖੋ, ਸਾਡੇ ਵੀਰ ਜੀ ਨੇ ਬਹੁਤ ਮਤਲਬ ਜਾਣਕਾਰੀ ਰੱਖਦੇ ਆ ਤੇ ਆਪਾਂ ਬਾਹਰੀ ਦ੍ਰਿਸ਼ ਵੀ ਦਿਖਾ ਦਿੰਦੇ ਆ ਥੋੜਾ ਜਿਹਾ।
ਬਿਲਕੁਲ ਬਿਲਕੁਲ। ਇਹ ਆਪ ਜੀ ਨੂੰ ਇੱਕ ਇਸ ਕਹਿਣ ਮਤਲਬ ਮਕਬਰੇ ਦਾ ਜਿਹੜਾ ਮੇਨ ਪਾਰਟ ਮੈਂ ਆਪ ਜੀ ਨੂੰ ਦਿਖਾਉਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਆਪ ਜੀ ਇਸ ਸਟੇਅਰਸ ਦੇਖੋ ਜੀ। ਇਸ ਮਕਬਰੇ ਦੇ ਉੱਪਰ ਜੀ ਦੇਖੋ ਆਪ ਜੀ ਪੌੜੀਆਂ ਦਿਖ ਰਹੀਆਂ ਨੇ।
ਹਾਂ, ਪੌੜੀਆਂ ਮਤਲਬ ਨੀਚੇ ਕਾਹਤੇ ਨਹੀਂ ਆ ਰਹੀਆਂ ਹੈਗੀਆਂ ਜੀ? ਉੱਥੇ ਹੀ ਖਤਮ ਹੋ ਚੁੱਕੀਆਂ ਪੌੜੀਆਂ।
ਅਸਲ ਦੇ ਵਿੱਚ ਰੀਜ਼ਨ ਇਹ ਹੈ ਕਿਉਂਕਿ ਅਸਲ ਦੇ ਵਿੱਚ ਜਿਹੜਾ ਇਹ ਮਕਬਰਾ ਬਣਾਇਆ ਗਿਆ ਸੀਗਾ, ਕਿਉਂਕਿ ਨੀਚੇ ਤੱਕ ਪੌੜੀਆਂ ਨਹੀਂ ਬਣਦੀਆਂ।
ਇਹਦਾ ਰੀਜ਼ਨ ਕੀ ਹੋ ਸਕਦਾ?
ਨੀਚੇ ਤੱਕ ਪੌੜੀਆਂ ਇਸ ਕਰਕੇ ਨਹੀਂ ਬਣਦੀਆਂ ਹੈਗੀਆਂ ਕਿਉਂਕਿ ਹਰੇਕ ਮਕਬਰੇ ਦੀ ਆਪਣੀ ਮਹਾਨਤਾ ਹੁੰਦੀ ਹੈ। ਇਹਦੇ ਪਰ ਸਿਰਫ ਇੱਕ ਗੋਲ ਐਲੀਵੇਸ਼ਨ, ਜਿਹਨੂੰ ਆਪਾਂ ਗੁੰਬਦ ਕਹਿ ਦਿੰਦੇ, ਉਹ ਸਿੰਗਲ ਗੁੰਬਦ ਸੀਗਾ।
ਓਕੇ।
ਤੇ ਸਿੰਗਲ ਗੁੰਬਦ ਇਸ ਕਰਕੇ ਬਣਾਇਆ ਗਿਆ ਸੀਗਾ ਕਿਉਂਕਿ ਇਹਦੇ ਪਰ ਇਹਨਾਂ ਦੇ ਸਿਰਫ ਕਾਰੀਗਰ ਜਾਂ ਜਿਨ੍ਹਾਂ ਨੂੰ ਬੰਦਿਆਂ ਨੂੰ ਪਰਮਿਸ਼ਨ ਸੀਗੀ, ਸਿਰਫ ਉਹੀ ਵਰਕ ਕਰਦੇ ਸੀਗੇ। ਇਹਦੇ ਪਰ ਕੋਈ ਗੋਲ ਕਹਿਣਾ ਮਤਲਬ ਕੋਈ ਹੋਰ ਗੁੰਬਦ ਦੇ ਵਿੱਚ ਗੁੰਮਟ ਨਹੀਂ ਹੈਗਾ। ਜਿਵੇਂ ਆਪ ਜੀ ਬਿਲਕੁਲ ਨਾਲੇ ਉਸਤਾਦ ਸ਼ਾਗਿਰਦ ਦਾ ਮਕਬਰਾ ਦੇਖ ਰਹੇ ਹੋ, ਉਸ ਗੁੰਮਟ ਦੇ ਅੰਦਰ ਜੀ ਇੱਕ ਗੁੰਮਟ ਹੋਰ ਹੈ।
ਆਪਾਂ ਉੱਥੇ ਵੀ ਚੱਲਾਂਗੇ ਹੁਣ ਥੋੜੇ ਸਮੇਂ ਤੱਕ।
ਮੈਂ ਆਪ ਜੀ ਨੂੰ ਉਹ ਵੀ ਉਹਦੇ ਬਾਰੇ ਇਤਿਹਾਸ ਪੂਰਾ ਡਿਫਾਈਨ ਕਰੂੰਗਾ। ਤੇ ਇਹ ਪੌੜੀਆਂ ਦੀ ਮੇਨ ਖਾਸੀਅਤ ਇਹੀ ਸੀਗੀ ਵੀ ਇੱਥੇ ਕੁਝ ਉਹਨਾਂ ਦੇ ਨਾਮ ਮਾਤਰ ਹੀ ਬੰਦੇ ਚੜ੍ਹਦੇ ਸੀਗੇ।
ਸਹੀ ਗੱਲ ਹੈ।
ਹਰੇਕ ਬੰਦਾ ਇਸ ਪੌੜੀਆਂ ਦੇ ਥਰੂ ਨਹੀਂ ਚੜ੍ਹ ਸਕਦਾ, ਇਸ ਕਰਕੇ ਫਸਟ ਫਲੋਰ ਤੋਂ ਹੀ ਸਟਾਰਟ ਕੀਤੀ ਗਈ।
ਉੱਥੇ ਤੋਂ ਸਟਾਰਟ ਕੀਤੀ ਗਈ ਹੈ। ਬਾਕੀ ਤੁਸੀਂ ਆਹ ਜਿਹੜੇ ਡਿਜ਼ਾਈਨ ਨੇ ਦੇਖੋ, ਜਿਸ ਤਰ੍ਹਾਂ ਕਿ ਇਹ ਰਸਤੇ ਨੇ ਹਨਾ, ਆਹ ਜਿਹੜੇ ਸਾਹਮਣੇ ਡਿਜ਼ਾਈਨ ਨੇ, ਮਤਲਬ ਇਹ ਕੀ ਮਤਲਬ ਇਹਦੇ ਬਾਰੇ ਥੋੜਾ ਜਿਹਾ ਦੱਸੋ।
ਬਿਲਕੁਲ ਬਿਲਕੁਲ। ਇਹ ਜੀ ਫਰੰਟ ਦੇ ਉੱਪਰ ਜੀ ਇਹ ਜਾਲੀ ਬਣਾਈ ਗਈ ਹੈ। ਇਹ ਇੱਟਾਂ ਤਰਾਸ਼ ਕੇ, ਮੈਂ ਆਪ ਜੀ ਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਇਹਨਾਂ ਨੂੰ ਇੱਟਾਂ ਤਰਾਸ਼ ਕੇ ਬਣਾਈਆਂ ਗਈਆਂ ਨੇ, ਡਿਜ਼ਾਈਨਿੰਗ ਇੱਟਾਂ ਘਟ ਕੇ ਬਣਾਈਆਂ ਗਈਆਂ ਨੇ।
ਸਹੀ ਗੱਲ ਹੈ।
ਕੱਲੀ ਇਹ ਨਹੀਂ ਡਿਜ਼ਾਈਨਿੰਗ ਹੈਗੀ, ਆਪ ਜੀ ਇੱਧਰ ਦੇਖੋ ਸਟਾਰ ਦੇ ਵਿੱਚ ਉਹਨਾਂ ਨੇ ਇੱਟਾਂ ਤਰਾਸ਼ ਕੇ ਜੀ, ਇੱਟਾਂ ਕੱਟ ਕੇ ਇਹਨਾਂ ਨੇ ਡਿਜ਼ਾਈਨਿੰਗ ਬਣਾਈ ਹੈ।
ਡਿਜ਼ਾਈਨਿੰਗ ਬਣਾਈ ਹੈ।
ਤੇ ਇਹ ਜਿਹੜੀ ਇੱਟ ਬਿਲਕੁਲ ਸਾਹਮਣੇ ਹੈ ਜੀ, ਆਪ ਜੀ ਨੂੰ ਇਹ ਜਿਹੜੀ ਮਕਬਰਾ ਹੈ, ਇਹ ਇੱਟਾਂ ਤਰਾਸ਼ ਕੇ ਘਟ ਕੇ ਇੱਟਾਂ ਨੂੰ ਫਿਰ ਮਕਬਰਾ ਤਿਆਰ ਕੀਤਾ ਗਿਆ ਜੀ।
ਔਰ ਬਹੁਤ ਵਧੀਆ ਵੀਰ ਹੋਣੀ ਨੇ ਜਾਣਕਾਰੀ ਦਿੱਤੀ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੇਸ਼ ਵਿਦੇਸ਼ ਦੀ ਸੰਗਤ ਦੇ ਨਾਲ ਸਾਂਝੀ ਜ਼ਰੂਰ ਕਰਿਓ, ਤਾਂ ਕਿ ਸੋਸ਼ਲ ਮੀਡੀਆ ਤੇ ਜਿਹੜੇ ਨੌਜਵਾਨ ਭੈਣ ਭਰਾ ਸਵਾਲ ਕਰ ਰਹੇ ਸੀ ਨਾ, ਇਸ ਇਮਾਰਤ ਬਾਰੇ ਪੁੱਛ ਰਹੇ ਸੀ ਵੀ ਇਹ ਸ਼ਹਿਰ ਸਰਹਿੰਦ ਦੇ ਵਿੱਚ ਆ, ਤਾਂ ਉਹਨਾਂ ਨੂੰ ਰਮੇਸ਼ ਜੀ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ। ਸਤਿ ਸ਼੍ਰੀ ਅਕਾਲ ਜੀ।